ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਅੱਜ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਬੰਬਾਂ ਵਾਲੇ ਬਿਆਨ ਤੇ 22 ਅਪ੍ਰੈਲ ਤੱਕ ਰੋਕ ਲਾ ਕੇ ਉਹਨਾਂ ਨੂੰ ਰਾਹਤ ਦਿੱਤੀ ਅਤੇ ਪੰਜਾਬ ਸਰਕਾਰ ਨੂੰ ਇਸ ਸੰਬੰਧੀ ਨੋਟਿਸ ਜਾਰੀ ਕਰ ਦਿੱਤਾ। ਬਾਜਵਾ ਦੇ ਇਸ ਬਿਆਨ ਤੇ ਪੰਜਾਬ ਵਿੱਚ ਸਿਆਸਤ ਬਹੁਤ ਭਖੀ ਹੋਈ ਹੈ। ਦਰਅਸਲ ਬਾਜਵਾ ਨੇ ਇੱਕ ਨਿੱਜੀ ਚੈਨਲ ਨੂੰ ਪਿਛਲੇ ਦਿਨੀਂ ਦਿੱਤੇ ਇੰਟਰਵਿਊ 'ਚ ਕਿਹਾ ਕਿ ਪੰਜਾਬ ਵਿੱਚ 50 ਬੰਬ ਆਏ ਹਨ, ਜਿਨ੍ਹਾਂ ਵਿੱਚੋਂ 18 ਫਟ ਚੁੱਕੇ ਹਨ ਅਤੇ 32 ਚੱਲਣੇ ਬਾਕੀ ਨੇ। ਇਸ ਬਿਆਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵੀਡੀਓ ਸੰਦੇਸ਼ ਜਾਰੀ ਕਰਕੇ ਪ੍ਰਤਾਪ ਸਿੰਘ ਬਾਜਵਾ ਦੇ ਇਸ ਬਿਆਨ ਤੇ ਤਿੱਖਾ ਪ੍ਰਤੀਕਰਮ ਦਿੱਤਾ। ਮੁੱਖ ਮੰਤਰੀ ਨੇ ਬਾਜਵਾ ਨੂੰ ਸਵਾਲ ਕੀਤਾ ਸੀ ਕਿ ਉਹਨਾਂ ਨੂੰ ਇਹ ਜਾਣਕਾਰੀ ਕਿੱਥੋਂ ਮਿਲੀ ਤੇ ਉਹ ਜਾਣਕਾਰੀ ਦੇ ਸਰੋਤ ਪੁਲਿਸ ਨਾਲ ਸਾਂਝੇ ਕਰਨ। ਨਾਲ ਹੀ ਮੁੱਖ ਮੰਤਰੀ ਨੇ ਪੰਜਾਬ ਪੁਲਿਸ ਨੂੰ ਇਸ ਸੰਬੰਧੀ ਕਾਰਵਾਈ ਦੇ ਆਦੇਸ਼ ਦਿੱਤੇ। ਇਸ ਤੋਂ ਬਾਅਦ ਪੰਜਾਬ ਪੁਲਿਸ ਦੇ ਸਾਈਬਰ ਕ੍ਰਾਈਮ ਵਿੰਗ ਨੇ ਐਤਵਾਰ ਨੂੰ ਮੋਹਾਲੀ ਦੇ ਫੇਜ਼ 7 ਥਾਣੇ ਵਿੱਚ ਉਹਨਾਂ ਖਿਲਾਫ ਕੇਸ ਦਰਜ ਕੀਤਾ। ਇਸ ਤੋਂ ਪਹਿਲਾਂ ਸਵੇਰ ਵੇਲੇ ਕਾਊਂਟਰ ਇੰਟੈਲੀਜੈਂਸ ਦੀ AIG Ravjot Kaur Bajwa ਦੇ ਚੰਡੀਗੜ੍ਹ ਸਥਿਤ ਘਰ ਪਹੁੰਚੇ ਅਤੇ ਉਹਨਾਂ ਤੋਂ ਇਸ ਜਾਣਕਾਰੀ ਦਾ ਸਰੋਤ ਪੁੱਛਿਆ, ਜਿਸ ਨੂੰ ਦੱਸਣ ਤੋਂ ਬਾਜਵਾ ਨੇ ਇਨਕਾਰ ਕਰ ਦਿੱਤਾ। ਪ੍ਰਤਾਪ ਸਿੰਘ ਬਾਜਵਾ ਨੇ ਇਸ ਮਾਮਲੇ ਵਿੱਚ ਦਰਜ FIR ਰੱਦ ਕਰਾਉਣ ਲਈ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਨੇ ਅੱਜ ਮਾਮਲੇ ਦੀ ਸੁਣਵਾਈ ਮਗਰੋਂ ਉਹਨਾਂ ਦੀ ਗ੍ਰਿਫਤਾਰੀ ਤੇ 22 ਅਪ੍ਰੈਲ ਤੱਕ ਰੋਕ ਲਗਾ ਦਿੱਤੀ ਹੈ। ਅਦਾਲਤ ਨੇ ਬਾਜਵਾ ਨੂੰ ਪ੍ਰੈਸ ਵਿੱਚ ਕਿਸੇ ਵੀ ਤਰ੍ਹਾਂ ਦੀ ਬਿਆਨਬਾਜ਼ੀ ਕਰਨ ਤੋਂ ਰੋਕ ਦਿੱਤਾ ਅਤੇ ਉਹਨਾਂ ਨੂੰ ਪੁਲਿਸ ਜਾਂਚ ਵਿੱਚ ਸਹਿਯੋਗ ਕਰਨ ਲਈ ਕਿਹਾ ਹੈ। ਬਾਜਵਾ ਦੇ ਵਕੀਲ ਨੇ ਅਦਾਲਤ 'ਚ ਦਲੀਲ ਦਿੱਤੀ ਕਿ ਉਹਨਾਂ ਦੇ ਮੁਵੱਕਿਲ ਦਾ ਬਿਆਨ ਅਖਬਾਰ 'ਚ ਛਪੀ ਖਬਰ ਉੱਤੇ ਆਧਾਰਿਤ ਸੀ। ਹੁਣ ਮਾਮਲੇ ਦੀ ਅਗਲੀ ਸੁਣਵਾਈ 22 ਅਪ੍ਰੈਲ ਨੂੰ ਹੋਵੇਗੀ।
Partapsinghbajwa, leader of the opposition in the High Court, in the petition which is in so much in the media that certain उन्होंने कुछ एक कटारा है न्यूज़ चैनल 18 में ड्यूरिंग the talk show उन्होंने कुछ बातें कही थी जिसको बना उठा के एक मुद्दा बना लिया और उनके ऊपर FIR register कर दी cyber cell Mohali police station में एक लेडी कांस्टेबल के बयान के ऊपर। So that was the issue. 353(3) और 197 1D BSN नई ये कोड है, which is equivalent to 505 and 153A of B of the IPC. So this was the issue. हमने चैलेंज किया था कि FIR बेबुनियाद है, ये इस पे जो फंडामेंटल फाउंडेशनल डिफेक्ट है, ये FIR constable के बयान पर रजिस्टर करना विदाउट प्रिलिमिनरी इंक्वायरी गलत है। दूसरा है कि ingredients of the offence के जो इंग्रेडिएंट्स हैं वो फुलफिल नहीं करते। ऐसी कोई मिस इन्फॉर्मेशन नहीं हुई है। जो इन्फॉर्मेशन इन्होंने वहाँ बोली है वो सभी बोलते हैं, पॉलिटिकल लीडर का काम ही होता है स्टेटमेंट देना। एंड it was वो इनकी स्टेटमेंट तो बेस थी, न्यूज़पेपर रिपोर्ट्स सारी जगह छप रही हैं कि इतने बम पाकिस्तान से ड्रोन के ज़रिए आ रहे हैं, इतने एक्सप्लोड हो गए हैं और बाकी अनट्रेस्ड हैं। ये बात पर इन्होंने ये धारा लगा के एफआईआर कर दी, इसके चुनौती दी थी। इसमें हाई कोर्ट ने कॉग्निजेंस लेके नोटिस कर दिया 22 के लिए और 22 तक इनकी अरेस्ट पे पाबंदी लगा दी।
ਚਲੋ, ਮੈਂ ਤੇ ਤੁਹਾਡੇ ਜ਼ਰੀਏ ਸੁਣ ਰਿਹਾ, ਮੈਂ welcome ਕਰਨਾ। ਸਾਨੂੰ ਆਪਣੀਆਂ ਕੋਰਟਸ ਤੇ, ਆਪਣੀਆਂ ਕਚਹਿਰੀਆਂ ਤੇ ਪੂਰਨ ਭਰੋਸਾ ਹੈ। ਉਸੇ ਭਰੋਸੇ ਨੂੰ ਹੀ ਅੱਗੇ ਤੁਸੀਂ ਮੈਨੂੰ ਹੁਣ ਦੱਸਿਆ ਤੇ ਮੈਂ ਤੇ ਆਈ ਵਾਸ ਨਾਟ ਅਵੇਅਰ, ਅਜੇ ਫੋਨ ਆਣਾ ਹੋਣਾ ਕਿ ਉਹਨਾਂ ਨੇ ਪ੍ਰੋਟੈਕਸ਼ਨ ਅਗੇਂਸਟ ਅਰੈਸਟ 22 ਤਰੀਕ ਤੱਕ ਦਿੱਤੀ ਹੈ। I am extremely thankful. ਤੇ ਜਿੱਥੋਂ ਤੱਕ ਸਾਡੀ ਕੋਆਪਰੇਸ਼ਨ ਦੀ ਲੋੜ ਹੈ, ਜਦੋਂ ਵੀ ਕੱਲ ਵੀ ਮੈਨੂੰ ਜੋ ਜੋ ਪੁੱਛਿਆ ਗਿਆ, ਇਮਾਨਦਾਰੀ ਦੇ ਨਾਲ ਉਹਨਾਂ ਨੂੰ ਮੈਂ ਬਕਾਇਦਾ ਤੌਰ ਕੋਆਪਰੇਟ ਕੀਤਾ। ਐਂਡ ਬਾਕੀ ਸਬ ਜੁਡਿਸ ਮੈਟਰ ਹੈ, we leave it to the courts.
Bajwa ji सच्चे थे, सच्चे हैं, जो उन्होंने कहा है सत्य कहा है। बाजवा जी लोगों की लड़ाई लड़ रहे हैं, जनता की लड़ाई, पंजाब के लोगों की। तो अच्छी बात है जो 22 तारीख पड़ी है, हम हाई कोर्ट के आदेशों की पालना करेंगे और धन्यवाद करना चाहता हूं मानयोग अदालत का।